ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ, ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਕਿ ਕਿਸੇ ਨੇ ਬਹੁਤ ਹੀ ਸੋਹਣੀ ਗੱਲ ਕਹੀ ਹੈ ਕਿ ਕਰਮ ਉਹ ਫਸਲ ਨੇ ਜਿਹੜੇ ਇਨਸਾਨ ਨੂੰ ਹਰ ਹਾਲ ਵਿੱਚ ਕੱਟਣੇ ਹੀ ਪੈਂਦੇ ਨੇ। ਇਸ ਲਈ ਹਮੇਸ਼ਾ ਚੰਗਾ ਬੀਜ ਬੀਜੋ ਤਾਂ ਕਿ ਫਸਲ ਸੋਹਣੀ ਹੋਵੇ। ਸੰਗਤ ਜੀ, ਅੱਜ ਦੀ ਕਹਾਣੀ ਤੁਹਾਡੇ ਜੀਵਨ ਨੂੰ ਬਦਲ ਦੇਵੇਗੀ, ਜੋ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਿੱਚ ਅਸੀਂ ਸੁਣਾਉਣ ਵਾਲੇ ਹਾਂ। ਇਹਨਾਂ ਕਹਾਣੀਆਂ, ਕਥਾ, ਸਾਖੀਆਂ ਨੂੰ ਸੁਣ ਕੇ ਹੀ ਸਾਡੀ ਜ਼ਿੰਦਗੀ ਮੋਟੀਵੇਟ ਹੁੰਦੀ ਹੈ। ਸੋ ਵੀਡੀਓ ਨੂੰ ਪੂਰਾ ਫੁੱਲ ਵਾਚ ਕਰਨਾ। ਸੰਗਤ ਜੀ, ਕਹਿੰਦੇ ਨੇ ਕਿ ਜੀਵਨ ਵਿੱਚ ਕੀਤੇ ਗਏ ਚੰਗੇ ਬੁਰੇ ਕਰਮ ਕਈ ਜਨਮਾਂ ਤੱਕ ਪਿੱਛਾ ਕਰਦੇ ਨੇ। ਤੁਸੀਂ ਇਸ ਗੱਲ ਨੂੰ ਮੰਨੋ ਜਾਂ ਨਾ ਮੰਨੋ, ਪਰ ਇਸ ਗੱਲ ਨੂੰ ਝੁਠਲਾਇਆ ਨਹੀਂ ਜਾ ਸਕਦਾ। ਸਾਨੂੰ ਜੋ ਜੋ ਮਿਲਿਆ ਉਹ ਸਾਡੇ ਕਰਮਾਂ ਕਰਕੇ ਮਿਲਿਆ। ਜੋ ਜੋ ਭੋਗਣਾ ਪੈ ਰਿਹਾ ਹੈ ਉਹ ਸਾਡੇ ਬੁਰੇ ਕਰਮਾਂ ਦਾ ਨਤੀਜਾ ਹੈ। ਮੈਂ ਤੁਹਾਨੂੰ ਇੱਕ ਸਾਖੀ ਸੁਣਾਉਣ ਜਾ ਰਹੀ ਹਾਂ, ਜੋ ਸਾਖੀ ਸੁਣ ਕੇ ਤੁਹਾਨੂੰ ਇਸ ਗੱਲ 'ਤੇ ਯਕੀਨ ਹੋ ਜਾਵੇਗਾ ਕਿ ਜੋ ਕੁਝ ਵੀ ਸਾਨੂੰ ਮਿਲਦਾ ਹੈ ਸਾਡੇ ਕਰਮਾਂ ਕਰਕੇ ਮਿਲਦਾ ਹੈ। ਜੇ ਕੁਝ ਸਾਨੂੰ ਚੰਗਾ ਮਿਲਿਆ, ਚੰਗੇ ਘਰ ਦੇ ਵਿੱਚ ਜਨਮ ਮਿਲਿਆ, ਤਾਂ ਉਹ ਵੀ ਸਾਡੇ ਚੰਗੇ ਕਰਮਾਂ ਦਾ ਪੁੰਨ ਹੈ। ਜੇ ਅਸੀਂ ਕਿਸੇ ਗਰੀਬ ਘਰੇ ਜਨਮ ਲਿਆ ਤਾਂ ਉਹ ਸਾਡੇ ਕਿਸੇ ਮਾੜੇ ਕਰਮਾਂ ਦਾ ਫਲ ਹੈ। ਸੋ ਆਓ ਆਪਾਂ ਹੁਣ ਸਾਖੀ ਸਾਂਝੀ ਕਰਦੇ ਹਾਂ। ਮਨੁੱਖ ਕਰਮ ਦਾ ਭੋਗ ਕਿਵੇਂ ਭੋਗਦਾ ਹੈ ਤੇ ਕਿੰਨਾਂ ਦੇ ਘਰ ਦੇ ਵਿੱਚ ਦੁੱਖ ਦੇਣ ਵਾਲੀ, ਕੰਗਾਲ ਬਣਾਉਣ ਵਾਲੀ ਸੰਤਾਨ ਪੈਦਾ ਹੁੰਦੀ ਹੈ, ਉਹ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਸੰਗਤ ਜੀ, ਗੱਲ ਬਹੁਤ ਪੁਰਾਣੀ ਹੈ ਕਿ ਇੱਕ ਪਿੰਡ ਵਿੱਚ ਕਹਿੰਦੇ ਕਿ ਕਿੱਕਰ ਤੇ ਬਜਰੰਗ ਨਾਮ ਦੇ ਦੋ ਕੁੱਤੇ ਰਿਹਾ ਕਰਦੇ ਸਨ। ਦੋਨਾਂ ਵਿੱਚ ਆਪਸ ਦੇ ਵਿੱਚ ਬਹੁਤ ਜ਼ਿਆਦਾ ਗਹਿਰੀ ਮਿੱਤਰਤਾ ਸੀ। ਹਰ ਸਮੇਂ ਇੱਕ ਦੂਜੇ ਦੇ ਨਾਲ ਰਹਿੰਦੇ ਸਨ। ਤੇ ਇੱਕ ਦਿਨ ਕਿੱਕਰ ਤੇ ਬਜਰੰਗ ਨੇ ਬਜਰੰਗ ਨੂੰ ਕਿਹਾ ਕਿ ਦੋਸਤ, ਪਤਾ ਨਹੀਂ ਅਸੀਂ ਪਿਛਲੇ ਜਨਮ ਵਿੱਚ ਕਿੰਨੇ ਕੁ ਮਾੜੇ ਕਰਮ ਕੀਤੇ ਹੋਣੇ ਹਨ, ਜਿਨ੍ਹਾਂ ਕਾਰਨ ਸਾਨੂੰ ਕੁੱਤੇ ਦਾ ਸਰੀਰ ਮਿਲਿਆ।
ਬਜਰੰਗ ਬੋਲਿਆ ਕਿ ਹਾਂ ਦੋਸਤ, ਇਸ ਸਰੀਰ ਵਿੱਚ ਰਹਿ ਕੇ ਸਾਨੂੰ ਨਾ ਤਾਂ ਖਾਣ ਪੀਣ ਦਾ ਸੌਖਾ ਸਾਹ ਮਿਲ ਰਿਹਾ ਤੇ ਨਾ ਹੀ ਮਾਨ ਸਨਮਾਨ ਮਿਲ ਰਿਹਾ। ਭੋਜਨ ਲਈ ਸਾਨੂੰ ਬਹੁਤ ਸਾਰੀ ਮਿਹਨਤ ਕਰਨੀ ਪੈਂਦੀ ਹੈ, ਫਿਰ ਵੀ ਢੰਗ ਨਾਲ ਸਾਡਾ ਪੇਟ ਨਹੀਂ ਭਰਦਾ। ਜੇ ਅਸੀਂ ਕਿਸੇ ਦੇ ਘਰ ਦੀ ਰਖਵਾਲੀ ਕਰਕੇ ਰੋਟੀ ਦਾ ਇੱਕ ਟੁਕੜਾ ਲੈ ਵੀ ਲੈਂਦੇ ਹਾਂ, ਉਹ ਵੀ ਇੱਜ਼ਤ ਦਾ ਨਹੀਂ ਮਿਲਦਾ ਤੇ ਸਾਡੀ ਮੌਤ ਵੀ ਬੜੀ ਦਰਦਨਾਕ ਤਰੀਕੇ ਨਾਲ ਹੁੰਦੀ ਹੈ। ਲੋਕ ਸਾਡੀ ਮੌਤ ਦੀ ਮਿਸਾਲ ਦਿੰਦੇ ਨੇ ਕਿ ਕੁੱਤੇ ਦੀ ਮੌਤ ਮਰੇਗਾ। ਰਹਿਣ ਲਈ ਵੀ ਸਾਡਾ ਕੋਈ ਟਿਕਾਣਾ ਨਹੀਂ, ਗਰਮੀ ਹੋਵੇ, ਮੀਂਹ ਕਣੀ ਹੋਵੇ, ਹਰੇਕ ਰੁੱਤ ਵਿੱਚ ਸਾਨੂੰ ਗਲੀਆਂ ਵਿੱਚ ਭਟਕਣਾ ਪੈਂਦਾ ਹੈ। ਸਾਡੇ ਨਾਲੋਂ ਵਧੀਆ ਤਾਂ ਹੋਰ ਪਸ਼ੂ ਪੰਛੀ ਹੁੰਦੇ ਨੇ ਜਿਹੜੇ ਘੱਟੋ ਘੱਟ ਆਪਣਾ ਘਰ ਤਾਂ ਬਣਾ ਕੇ ਰਹਿੰਦੇ ਹਨ। ਛੋਟੀਆਂ-ਛੋਟੀਆਂ ਚਿੜੀਆਂ ਵੀ ਆਪਣਾ ਆਲ੍ਹਣਾ ਬਣਾ ਕੇ ਆਰਾਮ ਨਾਲ ਰਹਿੰਦੀਆਂ ਨੇ, ਪਰ ਸਾਨੂੰ ਦੇਖ ਲਓ, ਸਾਡਾ ਕੋਈ ਵੀ ਘਰ ਨਹੀਂ, ਅਸੀਂ ਸਿਰਫ ਇਸ ਮਨੁੱਖ ਦੇ ਅਧੀਨ ਰਹਿ ਕੇ ਜਿਉਂਦੇ ਹਾਂ, ਇਸ ਲਈ ਸਾਨੂੰ ਇੱਜ਼ਤ ਨਹੀਂ ਮਿਲਦੀ। ਵੱਡੇ ਵੱਡੇ ਮਹਾਂਪੁਰਖਾਂ, ਵਿਦਵਾਨਾਂ ਲੋਕਾਂ ਨੇ ਪਹਿਲਾਂ ਹੀ ਕਿਹਾ ਸੀ ਕਿ ਪਰਾਏ ਘਰ ਵਿੱਚ ਰਹਿਣਾ ਤੇ ਦੂਜੇ ਦੇ ਭਾਗਾਂ ਉੱਪਰ ਜੀਵਨ ਨਿਰਭਰ ਕਰਨਾ ਸਭ ਤੋਂ ਵੱਡਾ ਦੁੱਖ ਦਾ ਕੰਮ ਹੁੰਦਾ ਹੈ। ਉਹ ਵੀ ਸੁਤੰਤਰ ਹੋ ਕੇ ਕੋਈ ਕੰਮ ਨਹੀਂ ਕਰ ਸਕਦਾ। ਅਤੇ ਸਾਡੀ ਕੁੱਤਿਆਂ ਦੀ ਇਹ ਸਭ ਤੋਂ ਵੱਡੀ ਕਮਜ਼ੋਰੀ ਹੈ ਕਿ ਅਸੀਂ ਸਦਾ ਹੋਰਾਂ ਦੇ ਘਰਾਂ ਵਿੱਚ ਰਹਿਣਾ ਚਾਹੁੰਦੇ ਹਾਂ, ਦੂਸਰੇ ਦੇ ਰਹਿਮੋ ਕਰਮ ਉੱਤੇ ਪਲਣਾ ਚਾਹੁੰਦੇ ਹਾਂ। ਨਤੀਜਾ ਇਹ ਹੁੰਦਾ ਹੈ ਕਿ ਸਾਨੂੰ ਜੀਣ ਲਈ ਭੋਜਨ ਤਾਂ ਮਿਲ ਜਾਂਦਾ ਹੈ, ਚਾਹੇ ਉਹ ਥੋੜ੍ਹਾ ਤੇ ਚਾਹੇ ਬਹੁਤਾ, ਪਰ ਇੱਜ਼ਤ ਨਹੀਂ ਮਿਲਦੀ। ਜੇਕਰ ਅਸੀਂ ਆਤਮ ਨਿਰਭਰ ਹੁੰਦੇ ਹਾਂ ਤਾਂ ਸਾਡੀ ਵੀ ਸਮਾਜ ਵਿੱਚ ਮਾਣ ਪ੍ਰਤਿਸ਼ਠਾ ਵੱਧ ਸਕਦੀ ਹੈ। ਕਿੱਕਰ ਬੋਲਿਆ ਕਿ ਮਿੱਤਰ, ਤੂੰ ਠੀਕ ਕਹਿੰਦਾ ਹੈ, ਥੋੜ੍ਹੀ ਬਹੁਤ ਇੱਜ਼ਤ ਅਸੀਂ ਕਮਾ ਵੀ ਲਈਏ ਤਾਂ ਸਾਡੀ ਆਪਸ ਦੇ ਵਿੱਚ ਏਕਤਾ ਨਹੀਂ, ਆਪਣਾ ਹੀ ਆਪਣੇ ਨੂੰ ਕੱਟਦਾ ਹੈ, ਲਾਹਨਤ ਹੈ ਇਹੋ ਜਿਹੇ ਜਨਮ 'ਤੇ। ਦੋਸਤੋ, ਹੁਣ ਸਾਨੂੰ ਤੀਰਥਾਂ ਦਾ ਭਰਮਣ ਕਰਕੇ ਆਪਣੇ ਅਗਲੇ ਜਨਮਾਂ ਨੂੰ ਸੁਧਾਰ ਲੈਣਾ ਚਾਹੀਦਾ ਹੈ ਤੇ ਇਸ ਕੂਕਰ ਸਰੀਰ ਦਾ ਤਿਆਗ ਕਰ ਦੇਣਾ ਚਾਹੀਦਾ ਹੈ। ਜਿਹੜਾ ਬਜਰੰਗ ਸੀ, ਆਪਣੇ ਮਿੱਤਰ ਦੀ ਗੱਲ ਦੀ ਹਾਮੀ ਭਰੀ ਤੇ ਸੰਗਤ ਜੀ, ਹੁਣ ਉਹ ਦੋਨੋਂ ਕੁੱਤੇ ਤੀਰਥ ਯਾਤਰਾ ਲਈ ਨਿਕਲ ਪਏ। ਰਸਤੇ ਦੀ ਤਾਂ ਉਹਨਾਂ ਨੂੰ ਇੰਨੀ ਜਾਣਕਾਰੀ ਨਹੀਂ ਸੀ, ਪਰ ਪਰਮਾਤਮਾ ਦੇ ਨਾਮ ਦਾ ਸਹਾਰਾ ਲੈ ਕੇ ਚੱਲ ਪਏ। ਹੁਣ ਬਜਰੰਗ ਤੇ ਕਿੱਕਰ ਦੋਨੋਂ ਦੋਸਤ ਤੀਰਥ ਯਾਤਰਾ ਲਈ ਤੁਰੇ ਜਾ ਰਹੇ ਸੀ। ਚਲਦੇ ਚਲਦੇ ਉਹਨਾਂ ਨੂੰ ਸ਼ਾਮ ਹੋ ਗਈ। ਉਹ ਇੱਕ ਪਿੰਡ ਦੇ ਨੇੜੇ ਇੱਕ ਰੁੱਖ ਦੇ ਹੇਠਾਂ ਠਹਿਰ ਗਏ। ਭੁੱਖ ਵੀ ਹੁਣ ਕਾਫੀ ਲੱਗੀ ਹੋਈ ਸੀ। ਤਦ ਉਹਨਾਂ ਨੇ ਦੇਖਿਆ ਕਿ ਉੱਥੇ ਗੰਨਿਆਂ ਦਾ ਖੇਤ ਸੀ, ਜਿਸ ਵਿੱਚ ਬਹੁਤ ਸਾਰੇ ਚੂਹੇ ਛਾਲਾਂ ਮਾਰ ਰਹੇ ਸੀ। ਮੋਟੇ-ਮੋਟੇ ਚੂਹਿਆਂ ਨੂੰ ਦੇਖ ਕੇ ਬਜਰੰਗ ਦੇ ਮੂੰਹ ਵਿੱਚ ਪਾਣੀ ਆ ਗਿਆ। ਉਹ ਕਹਿਣ ਲੱਗਾ, ਦੋਸਤ, ਭੁੱਖ ਨਾਲ ਮੇਰਾ ਹਾਲ ਬੇਹਾਲ ਹੋ ਰਿਹਾ ਹੈ। ਸਾਹਮਣੇ ਵਾਲੇ ਖੇਤ ਵਿੱਚ ਮੈਨੂੰ ਆਪਣਾ ਭੋਜਨ ਨਜ਼ਰ ਆ ਰਿਹਾ ਹੈ। ਜੇ ਤੂੰ ਕਹੇ ਤਾਂ ਚੱਲੀਏ, ਦੋ ਚਾਰ ਚੂਹਿਆਂ ਦਾ ਨਾਸ਼ਤਾ ਕਰ ਲਈਏ। ਕਿੱਕਰ ਨਾਮ ਦਾ ਕੁੱਤਾ ਬੋਲਿਆ ਕਿ ਦੋਸਤ, ਕਿਹੜੀਆਂ ਗੱਲਾਂ ਕਰਦਾ, ਅਸੀਂ ਦੋਨੋਂ ਸ਼ਿਕਾਰ ਲਈ ਨਹੀਂ ਆਏ, ਤੀਰਥ ਯਾਤਰਾ ਲਈ ਨਿਕਲੇ ਹਾਂ ਤੇ ਜਦੋਂ ਤੱਕ ਅਸੀਂ ਤੀਰਥਾਂ ਦਾ ਭਰਮਣ ਕਰਾਂਗੇ, ਕਿਸੇ ਜੀਵ ਨੂੰ ਮਾਰਨਾ ਤਾਂ ਦੂਰ, ਉਸ ਨੂੰ ਮਾਰਨ ਬਾਰੇ ਸੋਚਣਾ ਵੀ ਨਹੀਂ। ਜੇਕਰ ਅਸੀਂ ਅਜਿਹਾ ਕੀਤਾ ਤਾਂ ਸਾਨੂੰ ਤੀਰਥਾਂ ਦਾ ਕੋਈ ਫਲ ਨਹੀਂ ਮਿਲੇਗਾ ਤੇ ਉਲਟਾ ਪਾਪ ਵੀ ਲੱਗੇਗਾ ਸਾਨੂੰ। ਇਸ ਸਮੇਂ ਹਿੰਸਾ ਤੋਂ ਰਹਿਤ ਸ਼ਾਕਾਹਾਰੀ ਭੋਜਨ ਨਾਲ ਹੀ ਕੰਮ ਚਲਾਉਣਾ ਪਵੇਗਾ। ਬਜਰੰਗ ਬੋਲਿਆ, ਪਰ ਦੋਸਤ, ਸ਼ਾਕਾਹਾਰੀ ਭੋਜਨ ਤਾਂ ਸਾਨੂੰ ਪਿੰਡ ਵਿੱਚ ਹੀ ਮਿਲ ਸਕਦਾ। ਇੱਕ ਕੰਮ ਕਰਦੇ ਹਾਂ, ਦੋਨੋਂ ਜਾਣੇ ਸਾਹਮਣੇ ਵਾਲੇ ਪਿੰਡ ਵਿੱਚ ਚੱਲਦੇ ਹਾਂ। ਜਿਸ ਨੂੰ ਜੋ ਮਿਲ ਗਿਆ ਉਸ ਨੂੰ ਖਾ ਕੇ ਆਪਣੀ ਭੁੱਖ ਮਿਟਾ ਲਵਾਂਗੇ ਤੇ ਵਾਪਸ ਇਸੇ ਰੁੱਖ ਦੇ ਨੀਚੇ ਆ ਜਾਵਾਂਗੇ। ਕਿੱਕਰ ਬੋਲਿਆ, ਹਾਂ, ਇਹ ਠੀਕ ਹੈ। ਹੁਣ ਦੋਨੋਂ ਕੁੱਤੇ ਪਿੰਡ ਵਿੱਚ ਪਹੁੰਚ ਗਏ। ਪਿੰਡ ਵਿੱਚ ਉਹ ਦੋਨੋਂ ਵੱਖ-ਵੱਖ ਭੋਜਨ ਲੱਭਣ ਲੱਗੇ ਤੇ ਕਿੱਕਰ ਨਾਮ ਦਾ ਕੁੱਤਾ ਇੱਕ ਬ੍ਰਾਹਮਣ ਦੇ ਘਰ ਪਹੁੰਚਿਆ। ਬ੍ਰਾਹਮਣ ਪੂਜਾ ਪਾਠ ਕਰਕੇ ਭੋਜਨ ਕਰਨ ਲਈ ਬੈਠ ਗਿਆ। ਉਸ ਦੀ ਪਤਨੀ ਨੇ ਭੋਜਨ ਦੀ ਥਾਲ ਨੂੰ ਸਜਾ ਦਿੱਤਾ। ਬ੍ਰਾਹਮਣ ਬਹੁਤ ਖੁਸ਼ ਹੋਇਆ। ਜਦੋਂ ਉਹ ਭੋਜਨ ਕਰਨ ਬੈਠਾ ਤਾਂ ਸਭ ਤੋਂ ਪਹਿਲਾਂ ਉਸਨੇ ਪਰਮਾਤਮਾ ਨੂੰ ਭੋਗ ਲਾਇਆ। ਇੰਨੇ ਵਿੱਚ ਕਿੱਕਰ ਨੇ ਉਸ ਦੀ ਥਾਲੀ ਵਿੱਚ ਮੂੰਹ ਪਾ ਦਿੱਤਾ ਤੇ ਉਸ ਦੀ ਥਾਲੀ 'ਚੋਂ ਇੱਕ ਰੋਟੀ ਚੱਕ ਕੇ ਉਸਦੇ ਦਰਵਾਜ਼ੇ ਅੱਗੇ ਬੈਠ ਕੇ ਖਾਣ ਲੱਗਾ। ਬ੍ਰਾਹਮਣ ਨੇ ਦੇਖਿਆ ਕਿ ਭੋਜਨ ਦੀ ਥਾਲੀ ਵਿੱਚ ਕੁੱਤੇ ਨੇ ਮੂੰਹ ਪਾ ਦਿੱਤਾ ਹੈ ਤਾਂ ਉਹ ਰਾਮ ਰਾਮ ਕਰਦਾ ਉੱਠ ਖੜ੍ਹਿਆ ਤੇ ਆਪਣੀ ਪਤਨੀ ਨੂੰ ਕਹਿਣ ਲੱਗਾ ਕਿ ਭਗਵਾਨ ਨੇ ਭੋਜਨ ਤਾਂ ਕੁੱਤੇ ਨੇ ਜੂਠਾ ਕਰ ਦਿੱਤਾ। ਹੁਣ ਇੱਕ ਕੰਮ ਕਰ, ਥਾਲੀ ਦਾ ਭੋਜਨ ਉਸ ਕੁੱਤੇ ਨੂੰ ਖਾਣ ਦੇ ਲਈ ਲਗਾ ਦੇ। ਇਹ ਵਿਚਾਰਾ ਬਹੁਤ ਭੁੱਖਾ ਹੈ, ਭੋਜਨ ਉਹਦੇ ਹੀ ਭਾਗਾਂ ਦਾ ਹੈ। ਉਸਦੀ ਪਤਨੀ ਨੂੰ ਥੋੜ੍ਹਾ ਬਹੁਤ ਬੁਰਾ ਤਾਂ ਲੱਗਿਆ, ਪਰ ਕੀ ਕਰਦੀ, ਉਸਨੇ ਉਹ ਕੁਝ ਜਿਹੜਾ ਭੋਜਨ ਸੀ ਉਹ ਕੁੱਤੇ ਨੂੰ ਬੜੇ ਪਿਆਰ ਦੇ ਨਾਲ ਥਾਲੀ ਵਿੱਚ ਪਰੋਸ ਕੇ ਦਿੱਤਾ। ਕਈ ਪ੍ਰਕਾਰ ਦਾ ਭੋਜਨ ਕਰਕੇ ਕਿੱਕਰ ਬੜਾ ਖੁਸ਼ ਹੋਇਆ। ਉਸਨੇ ਬ੍ਰਾਹਮਣ ਤੇ ਉਸਦੀ ਪਤਨੀ ਨੂੰ ਖੂਬ ਦੁਆਵਾਂ ਦਿੱਤੀਆਂ ਤੇ ਵਾਪਸ ਉਸੇ ਰੁੱਖ ਦੇ ਹੇਠਾਂ ਆ ਕੇ ਬੈਠ ਗਿਆ ਤੇ ਆਪਣੇ ਮਿੱਤਰ ਬਜਰੰਗ ਦੇ ਆਉਣ ਦੀ ਉਡੀਕ ਕਰਨ ਲੱਗਾ। ਉਧਰ ਬਜਰੰਗ ਵੀ ਭੋਜਨ ਦੀ ਤਲਾਸ਼ ਵਿੱਚ ਪਿੰਡ ਦੇ ਇੱਕ ਸੇਠ ਦੇ ਘਰ ਚਲਾ ਗਿਆ। ਸੇਠ ਵੀ ਉਧਰ ਆਪਣੇ ਘਰ ਵਿੱਚ ਭੋਜਨ ਕਰਨ ਲਈ ਬੈਠਾ ਹੀ ਸੀ। ਇੰਨੇ ਵਿੱਚ ਬਜਰੰਗ ਨੇ ਉਸ ਦੀ ਥਾਲੀ ਵਿੱਚ ਆਪਣਾ ਮੂੰਹ ਪਾ ਦਿੱਤਾ ਤੇ ਪੂੜੀ ਨੂੰ ਮੂੰਹ ਵਿੱਚ ਫੜ ਕੇ ਉਸਦੇ ਦਰਵਾਜ਼ੇ ਅੱਗੇ ਬੈਠ ਕੇ ਖਾਣ ਲੱਗਾ। ਇੱਥੇ ਸੇਠ ਨੂੰ ਉਸ ਕੁੱਤੇ ਦੀ ਕਰਤੂਤ ਉੱਤੇ ਬਹੁਤ ਗੁੱਸਾ ਆਇਆ। ਉਹ ਇੱਕਦਮ ਕ੍ਰੋਧ ਵਿੱਚ ਭਰ ਗਿਆ ਤੇ ਉਸਨੇ ਲਾਠੀ ਉਠਾਈ ਤੇ ਕੁੱਤੇ ਦੇ ਪਿੱਛੇ ਜਾ ਕੇ ਉਸ ਉੱਤੇ ਲਾਠੀ ਵਰਸਾਉਣ ਲੱਗਾ।
ਵਿਚਾਰਾ ਬਜਰੰਗ ਬੇਫਿਕਰ ਹੋ ਕੇ ਪੂੜੀ ਖਾਣ ਵਿੱਚ ਮਸਤ, ਤੇ ਜਿਵੇਂ ਹੀ ਸੇਠ ਦੀ ਲਾਠੀ ਉਸ ਦੇ ਉੱਤੇ ਪਈ, ਲਾਠੀ ਦਾ ਵਾਰ ਇੰਨਾ ਤੇਜ਼ ਸੀ ਕਿ ਕੁੱਤਾ ਉੱਥੇ ਹੀ ਬੈਠਾ ਰਹਿ ਗਿਆ। ਉਸ ਦੀ ਕਮਰ ਟੁੱਟ ਗਈ। ਉਹ ਜਿਵੇਂ ਤਿਵੇਂ ਚੀਕਾਂ ਮਾਰਦਾ ਤੇ ਸਰਕਦਾ ਹੋਇਆ ਉੱਥੋਂ ਚਲਾ ਗਿਆ। ਉਸ ਨੇ ਇਹ ਗੱਲ ਸੁਪਨੇ ਵਿੱਚ ਵੀ ਨਹੀਂ ਸੀ ਸੋਚੀ ਕਿ ਇੱਕ ਪੂੜੀ ਖਾਣ ਦੀ ਉਸ ਨੂੰ ਇੰਨੀ ਵੱਡੀ ਕੀਮਤ ਚੁਕਾਉਣੀ ਪਵੇਗੀ। ਮਨੁੱਖ ਸਵਾਰਥੀ ਹੋਵੇਗਾ ਇਹ ਤਾਂ ਪਤਾ ਸੀ, ਪਰ ਇੰਨਾ ਨਿਰਦਈ ਵੀ ਹੋਏਗਾ ਇਹ ਬਜਰੰਗ ਨਹੀਂ ਸੀ ਜਾਣਦਾ। ਕਮਰ ਟੁੱਟ ਜਾਣ ਕਾਰਨ ਹੁਣ ਉਸ ਤੋਂ ਤੁਰਿਆ ਨਹੀਂ ਜਾ ਰਿਹਾ ਸੀ। ਉਧਰ ਉਸ ਦਾ ਮਿੱਤਰ ਕਿੱਕਰ ਰੁੱਖ ਹੇਠਾਂ ਬੈਠਾ ਉਸ ਦੇ ਆਉਣ ਦੀ ਉਡੀਕ ਕਰ ਰਿਹਾ ਸੀ। ਉਹ ਸੋਚਣ ਲੱਗਾ ਕਿ ਕਾਫੀ ਦੇਰ ਹੋ ਗਈ, ਅਜੇ ਤੱਕ ਮੇਰਾ ਮਿੱਤਰ ਵਾਪਸ ਨਹੀਂ ਆਇਆ, ਕਿਤੇ ਉਹ ਕਿਸੇ ਮੁਸੀਬਤ ਵਿੱਚ ਤਾਂ ਨਹੀਂ ਫਸ ਗਿਆ। ਇਹੀ ਸੋਚ ਕੇ ਕਿੱਕਰ ਬਜਰੰਗ ਨੂੰ ਭਾਲ ਪਿੰਡ ਵਿੱਚ ਤੁਰ ਪਿਆ। ਪਿੰਡ ਵਿੱਚ ਪਹੁੰਚਣ ਤੇ ਉਸ ਨੂੰ ਆਪਣਾ ਮਿੱਤਰ ਬਜਰੰਗ ਦਿਖਾਈ ਦਿੱਤਾ, ਜੋ ਘੜੀਸਦਾ ਹੋਇਆ ਜਿਵੇਂ-ਜਿਵੇਂ ਪਿੰਡ ਤੋਂ ਬਾਹਰ ਆ ਰਿਹਾ ਸੀ। ਉਸ ਦੀਆਂ ਅੱਖਾਂ 'ਚੋਂ ਅੱਥਰੂ ਵਹਿ ਰਹੇ ਸਨ। ਉਹ ਅਗਲੇ ਦੋ ਪੈਰਾਂ ਨਾਲ ਸਿਰਕਦਾ ਹੋਇਆ ਇੱਥੋਂ ਤੱਕ ਪਹੁੰਚਿਆ ਸੀ। ਕਿੱਕਰ ਨੇ ਬਜਰੰਗ ਦੀ ਟੁੱਟੀ ਹੋਈ ਕਮਰ ਵੇਖੀ ਤਾਂ ਬਹੁਤ ਦੁੱਖ ਹੋਇਆ। ਪੁੱਛਣ ਲੱਗਾ, ਮਿੱਤਰ, ਤੈਨੂੰ ਇਹ ਦਸ਼ਾ ਵਿੱਚ ਕਿਸ ਪਾਪੀ ਨੇ ਪਹੁੰਚਾਇਆ ਹੈ? ਤਦ ਬਜਰੰਗ ਨੇ ਰੋਂਦੇ ਹੋਏ ਉਸ ਸੇਠ ਦਾ ਕਠੋਰ ਨਿਰਦਈ ਵਿਹਾਰ ਆਪਣੇ ਮਿੱਤਰ ਨੂੰ ਦੱਸਿਆ। ਸੇਠ ਦੀ ਦੁਸ਼ਟਤਾ ਬਾਰੇ ਜਾਣ ਕੇ ਕਿੱਕਰ ਦਾ ਖੂਨ ਖੌਲ ਉੱਠਿਆ, ਪਰ ਉਹ ਕਰ ਵੀ ਕੀ ਸਕਦਾ ਸੀ। ਬਜਰੰਗ ਬੋਲਿਆ, ਮਿੱਤਰ, ਮੇਰਾ ਜੀਣਾ ਤੇ ਨਾ ਜੀਣਾ ਹੁਣ ਇੱਕੋ ਜਿਹਾ ਹੋ ਗਿਆ ਹੈ। ਸੇਠ ਨੇ ਮੇਰੀ ਕਮਰ ਤੋੜ ਕੇ ਮੈਨੂੰ ਤੀਰਥਾਂ ਦਾ ਭਰਮਣ ਕਰਨ ਤੋਂ ਹੀ ਵਾਂਝਾ ਕਰ ਦਿੱਤਾ। ਹੁਣ ਇਸ ਟੁੱਟੀ ਹੋਈ ਕਮਰ ਦੇ ਨਾਲ ਮੈਂ ਹੋਰ ਜਾਣਾ ਨਹੀਂ ਚਾਹੁੰਦਾ। ਮੈਨੂੰ ਤੂੰ ਕਿਸੇ ਤਰ੍ਹਾਂ ਇੱਥੋਂ ਲੈ ਚੱਲ, ਹੁਣ ਮੈਂ ਆਪਣੇ ਪ੍ਰਾਣ ਤਿਆਗਣਾ ਚਾਹੁੰਦਾ ਹਾਂ। ਸੋ ਕਿੱਕਰ ਜਿਵੇਂ ਤਿਵੇਂ ਕਰਕੇ ਬਜਰੰਗ ਨੂੰ ਉੱਥੋਂ ਲੈ ਕੇ ਚਲਾ ਗਿਆ ਤੇ ਇੱਕ ਨਦੀ ਵਿੱਚ ਛਾਲ ਮਾਰ ਕੇ ਉਸਨੇ ਆਪਣੇ ਆਪ ਦਾ ਸਰੀਰ ਤਿਆਗ ਦਿੱਤਾ ਤੇ ਕਿੱਕਰ ਨੇ ਵੀ ਆਪਣੇ ਮਿੱਤਰ ਨਾਲ ਹੀ ਪ੍ਰਾਣ ਤਿਆਗਣ ਦਾ ਫੈਸਲਾ ਕੀਤਾ। ਇਸ ਤਰ੍ਹਾਂ ਦੋਨੋਂ ਕੁੱਤੇ ਨਦੀ ਵਿੱਚ ਛਾਲ ਮਾਰ ਕੇ ਆਪਣਾ ਸਰੀਰ ਤਿਆਗ ਦਿੰਦੇ ਹਨ। ਤੀਰਥਾਂ ਦਾ ਭਾਵ ਲੈ ਕੇ ਉਹ ਦੋਨੋਂ ਤੁਰੇ ਸੀ, ਇਸ ਲਈ ਪਰਮਾਤਮਾ ਨੇ ਉਹਨਾਂ ਦੇ ਅੱਗੇ ਪਿੱਛੇ ਦੇ ਸਾਰੇ ਪਾਪਾਂ ਨੂੰ ਨਸ਼ਟ ਕਰ ਦਿੱਤਾ ਤੇ ਉਹਨਾਂ ਨੂੰ ਮਨੁੱਖੀ ਸਰੀਰ ਵਿੱਚ ਭੇਜ ਦਿੱਤਾ। ਪਰਮਾਤਮਾ ਦੀ ਪ੍ਰੇਰਣਾ ਦੇ ਨਾਲ ਕਿੱਕਰ ਨੇ ਤਾਂ ਉਸ ਬ੍ਰਾਹਮਣ ਦੇ ਘਰ ਪੁੱਤਰ ਦੇ ਰੂਪ ਵਿੱਚ ਜਨਮ ਲੈ ਲਿਆ ਤੇ ਇਧਰ ਬਜਰੰਗ ਨੇ ਉਸੇ ਸੇਠ ਦੇ ਘਰ ਜਾ ਕੇ ਜਨਮ ਲੈ ਲਿਆ। ਸੰਜੋਗ ਨਾਲ ਦੋਨਾਂ ਦੇ ਘਰ ਪਹਿਲਾਂ ਕੋਈ ਸੰਤਾਨ ਨਹੀਂ ਸੀ। ਕਾਫੀ ਸਮੇਂ ਬਾਅਦ ਸੇਠ ਦੇ ਇੱਕ ਪੁੱਤਰ ਨੇ ਜਨਮ ਲਿਆ ਸੀ। ਇਸ ਖੁਸ਼ੀ ਵਿੱਚ ਸੇਠ ਨੇ ਬਹੁਤ ਵੱਡਾ ਉਤਸਵ ਮਨਾਇਆ, ਪੂਰੇ ਨਗਰ ਦੀ ਦਾਵਤ ਕੀਤੀ। ਅਜੇ ਤੱਕ ਖੁਸ਼ੀਆਂ ਦਾ ਜਸ਼ਨ ਸਮਾਪਤ ਵੀ ਨਹੀਂ ਸੀ ਹੋਇਆ, ਇੰਨੇ ਵਿੱਚ ਸੇਠ ਨੂੰ ਖਬਰ ਮਿਲੀ ਕਿ ਉਸਦੇ ਵਪਾਰ ਵਿੱਚ ਬਹੁਤ ਵੱਡਾ ਘਾਟਾ ਹੋ ਗਿਆ ਹੈ ਤੇ ਉਸਦੇ ਗੋਦਾਮ ਵਿੱਚ ਅੱਗ ਲੱਗ ਗਈ ਹੈ।
ਇਹ ਵੇਖ ਕੇ ਸੇਠ ਨੂੰ ਬਹੁਤ ਵੱਡਾ ਸਦਮਾ ਲੱਗਾ ਕਿ ਅਜੇ ਉਹ ਇਸ ਸਦਮੇ ਤੋਂ ਬਾਹਰ ਨਿਕਲ ਪਾਇਆ ਤੇ ਨਿਕਲ ਨਹੀਂ ਪਾਇਆ ਸੀ ਕਿ ਉਸ ਦੀ ਪਤਨੀ ਵੀ ਭਿਆਨਕ ਰੋਗ ਨਾਲ ਪੀੜਤ ਹੋ ਗਈ। ਸੇਠ ਦੀ ਸਾਰੀ ਸੰਪਤੀ ਹੌਲੀ-ਹੌਲੀ ਵਿਕ ਕੇ ਉਸ ਦੇ ਇਲਾਜ ਵਿੱਚ ਲੱਗਣ ਲੱਗੀ। ਉਧਰ ਕਿੱਕਰ ਜਦੋਂ ਬੇਟਾ ਬਣ ਕੇ ਬ੍ਰਾਹਮਣ ਦੇ ਘਰ ਪੈਦਾ ਹੋਇਆ ਤਾਂ ਪੁੱਤਰ ਦੇ ਘਰ ਵਿੱਚ ਜਨਮ ਲੈਂਦਿਆਂ ਹੀ ਬ੍ਰਾਹਮਣ ਨੂੰ ਰਾਜੇ ਦੇ ਕੋਲ ਚੰਗੇ ਪਦ ਦੇ ਉੱਤੇ ਨੌਕਰੀ ਮਿਲ ਗਈ। ਬ੍ਰਾਹਮਣ ਦੀ ਸਲਾਹ ਨਾਲ ਬੜੇ ਹੀ ਚੰਗੇ ਢੰਗ ਨਾਲ ਚੱਲਣ ਲੱਗਾ। ਕੋਈ ਵੀ ਯੁੱਧ ਰਾਜਾ ਹਾਰਦਾ ਨਹੀਂ ਸੀ, ਕਿਉਂਕਿ ਬ੍ਰਾਹਮਣ ਨੂੰ ਉਸ ਨੂੰ ਚੰਗੀ ਰਾਜਨੀਤੀ ਬਣਾ ਕੇ ਦਿੱਤਾ, ਰਣਨੀਤੀ ਬਣਾ ਕੇ ਦਿੰਦਾ ਸੀ। ਕੁਝ ਦਿਨਾਂ ਬਾਅਦ ਹੀ ਰਾਜੇ ਨੇ ਬ੍ਰਾਹਮਣ ਨੂੰ ਆਪਣਾ ਪ੍ਰਧਾਨ ਮੰਤਰੀ ਘੋਸ਼ਿਤ ਕਰ ਦਿੱਤਾ। ਗਰੀਬ ਬ੍ਰਾਹਮਣ ਹੁਣ ਪੂਰੇ ਰਾਜ ਦਾ ਪ੍ਰਧਾਨ ਮੰਤਰੀ ਬਣ ਗਿਆ ਸੀ। ਇੱਧਰ ਬ੍ਰਾਹਮਣ ਦਾ ਬੇਟਾ ਵੀ ਬਹੁਤ ਵੱਡਾ ਵਿਦਵਾਨ ਬਣਦਾ ਗਿਆ। ਉਸ ਨੇ ਆਪਣੇ ਪਿਤਾ ਦੇ ਨਾਮ ਨੂੰ ਚਾਰ ਚੰਨ ਲਗਾ ਦਿੱਤੇ। ਉਧਰ ਸੇਠ ਦਾ ਬੇਟਾ ਵੱਡਾ ਹੋ ਕੇ ਨਕਾਰਾ ਨਿਕਲਿਆ, ਨਸ਼ਈ ਨਿਕਲਿਆ। ਸੇਠ ਦੇ ਬਚੇ ਖੁਚੇ ਧਨ ਨੂੰ ਉਸ ਨੇ ਜੂਆ, ਸ਼ਰਾਬ ਤੇ ਵਿਕਾਰਾਂ ਵਿੱਚ ਉਡਾ ਦਿੱਤਾ। ਸੇਠ ਜੇਕਰ ਕੁਝ ਵੀ ਕਹਿੰਦਾ ਤਾਂ ਬੇਟਾ ਉਸ ਨੂੰ ਮਾਰਦਾ, ਕੁੱਟਦਾ ਤੇ ਗਾਲਾਂ ਕੱਢਦਾ। ਇੱਕ ਦਿਨ ਤਾਂ ਨਸ਼ੇ ਵਿੱਚ ਉਸ ਨੇ ਆਪਣੇ ਪਿਤਾ ਨੂੰ ਲਾਠੀਆਂ ਨਾਲ ਇੰਨਾ ਪਿੱਟਿਆ ਕਿ ਸੇਠ ਦੀ ਕਮਰ ਹੀ ਤੋੜ ਦਿੱਤੀ। ਹੁਣ ਉਹ ਸੇਠ ਚੱਲ ਫਿਰ ਨਹੀਂ ਸੀ ਸਕਦਾ। ਸਾਰਾ ਦਿਨ ਘਰ ਵਿੱਚ ਪਿਆ ਆਪਣੇ ਕੁਕਰਮਾਂ ਦੀ ਸਜ਼ਾ ਭੋਗਦਾ ਰਹਿੰਦਾ ਹੈ। ਇੱਕ ਦਿਨ ਸੇਠ ਨੇ ਆਪਣੀ ਪਤਨੀ ਨੂੰ ਕਿਹਾ ਕਿ ਭਗਵਾਨ ਨੇ ਅਸੀਂ ਪਤਾ ਨਹੀਂ ਕਿਹੜੇ ਪਾਪ ਕੀਤੇ ਨੇ, ਜਿਸ ਕਾਰਨ ਸਾਡੇ ਘਰ ਵਿੱਚ ਇੱਕ ਪੁੱਤਰ ਪੈਦਾ ਹੋਇਆ ਤੇ ਅਜਿਹੇ ਬੇਟੇ ਨਾਲੋਂ ਤਾਂ ਮੈਂ ਬਿਨਾਂ ਸੰਤਾਨ ਦੇ ਹੀ ਠੀਕ ਸੀ। ਸੰਗਤ ਜੀ, ਸੇਠ ਦੀ ਪਤਨੀ ਨੇ ਕਿਹਾ ਕਿ ਤੁਹਾਨੂੰ ਯਾਦ ਹੈ, ਤੁਸੀਂ ਇੱਕ ਕੁੱਤੇ ਦੇ ਲਾਠੀ ਮਾਰ ਕੇ ਉਸ ਦੀ ਕਮਰ ਤੋੜ ਦਿੱਤੀ ਸੀ। ਸ਼ਾਇਦ ਉਸੇ ਪਾਪ ਦੀ ਤੁਹਾਨੂੰ ਸਜ਼ਾ ਮਿਲ ਰਹੀ ਹੈ। ਕਹਿੰਦੇ ਹਨ, ਕਰਮ ਵਾਪਸ ਜ਼ਰੂਰ ਆਉਂਦੇ ਹਨ। ਸਾਡੇ ਚੰਗੇ ਬੁਰੇ ਕਰਮਾਂ ਦਾ ਨਤੀਜਾ ਹੀ ਹੁੰਦਾ ਹੈ ਕਿ ਸਾਨੂੰ ਚੰਗੀ ਬੁਰੀ ਸੰਤਾਨ ਮਿਲਦੀ ਹੈ। ਸਾਡੇ ਪਾਪ ਜਾਂ ਪੁੰਨ ਹੀ ਸਾਡੇ ਘਰ ਵਿੱਚ ਬੇਟਾ ਬੇਟੀ ਬਣ ਕੇ ਜਨਮ ਲੈਂਦੇ ਨੇ। ਜੇ ਸੰਤਾਨ ਸੁੱਖ ਦੇਣ ਵਾਲੀ ਹੋਵੇ ਤਾਂ ਸਮਝ ਲੈਣਾ ਕਿ ਤੁਹਾਡੇ ਚੰਗੇ ਕਰਮ, ਜੇਕਰ ਸੰਤਾਨ ਦੁੱਖ ਦੇਣ ਵਾਲੀ ਹੋਵੇ ਤਾਂ ਨਿਕੰਮੀ ਹੋਵੇ ਤਾਂ ਸਮਝ ਲੈਣਾ ਕਿ ਤੁਹਾਡੇ ਬੁਰੇ ਕਰਮਾਂ ਦਾ ਹਿਸਾਬ ਬਰਾਬਰ ਹੋ ਰਿਹਾ ਹੈ। ਸੰਗਤ ਜੀ, ਇਸ ਤਰ੍ਹਾਂ ਸੇਠ ਆਪਣੇ ਕਰਮਾਂ ਨੂੰ ਯਾਦ ਕਰਕੇ ਰੋਜ਼ਾਨਾ ਤੜਫਦਾ ਰਹਿੰਦਾ ਸੀ ਤੇ ਗੱਲ ਇੱਥੇ ਉਹੀ ਆ ਗਈ ਕਿ ਜੈਸੀ ਕਰਨੀ ਵੈਸੀ ਭਰਨੀ। ਸੋ ਸੰਗਤ ਜੀ, ਹਮੇਸ਼ਾ ਹੀ ਕਿਸੇ ਵੀ ਬੇਜ਼ੁਬਾਨ ਨੂੰ ਜੇਕਰ ਅਸੀਂ ਉਹਦੀ ਮਦਦ ਨਹੀਂ ਕਰ ਸਕਦੇ ਤਾਂ ਸਾਨੂੰ ਮਾਰਨਾ ਨਹੀਂ ਚਾਹੀਦਾ। ਉਸ ਨੂੰ ਇੰਨਾ ਨਾ ਮਾਰੋ ਕਿ ਉਹਦੀ ਬਦਅਸੀਸ ਤੁਹਾਨੂੰ ਲੱਗ ਜਾਵੇ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।